ਪੂਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਗੁਰਦੁਆਰਾ, ਉੱਥੇ ਲੰਗਰ ਛਕਿਆ ਜਾਂਦਾ ਹੈ, ਲੰਗਰ ਵਰਤਾਇਆ ਜਾਂਦਾ ਹੈ। ਤੇ ਅੱਜ ਗੱਲ ਕਰਾਂਗੇ ਕਰਤਾਰਪੁਰ ਗੁਰਦੁਆਰੇ ਦੀ ਕਿ ਕਰਤਾਰਪੁਰ ਗੁਰਦੁਆਰੇ ਦੇ ਅੰਦਰ ਕਿਸ ਤਰ੍ਹਾਂ ਦਾ ਖਾਣਾ ਬਣਾਇਆ ਜਾਂਦਾ ਹੈ ਤੇ ਉਸ ਖਾਣੇ ਦੀ ਕੁਆਲਿਟੀ ਕੀ ਹੁੰਦੀ ਹੈ, ਪਾਕਿਸਤਾਨ ਦੇ ਵਿੱਚ ਖਾਣਾ ਕਿਸ ਤਰ੍ਹਾਂ ਦਾ ਬਣਾਇਆ ਜਾਂਦਾ ਹੈ ਸਿੱਖ ਜ਼ਾਇਰੀਨ ਵਾਸਤੇ, ਸਿੱਖ ਜਥਿਆਂ ਵਾਸਤੇ ਜਾਂ ਜਿਹੜੇ ਵੀ ਕਰਤਾਰਪੁਰ ਗੁਰਦੁਆਰੇ ਆਉਂਦੇ ਨੇ, ਚਾਹੇ ਉਹ ਮੁਸਲਮਾਨ ਨੇ ਚਾਹੇ ਉਹ ਗੈਰ ਮੁਸਲਿਮ ਨੇ, ਉਹ ਕਿਸ ਤਰ੍ਹਾਂ ਦਾ ਖਾਣਾ ਖਾ ਕੇ ਜਾਂਦੇ ਨੇ। ਅੱਜ ਇਸੇ ਹਵਾਲੇ ਨਾਲ ਵੀਡੀਓ ਹੈ। ਵੀਡੀਓ ਦੀ ਤਰਫ ਵਧਣ ਤੋਂ ਪਹਿਲੇ ਤੁਹਾਡੇ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਸਭ ਤੋਂ ਪਹਿਲੇ ਮਿਲਦੀ ਰਹੇ। ਚਲਿਏ ਵੀਡੀਓ ਸ਼ੁਰੂ ਕਰਦੇ ਹਾਂ। ਇੱਕ, ਦੋ, ਤਿੰਨ, ਗੋ।
ਤੇ ਪ੍ਰਸ਼ਾਦੇ ਦਾ ਬਾਈ ਸਾਈਜ਼ ਵੇਖੋ। ਤੇ ਇੱਧਰ ਬਾਈ ਆਹ ਦੇਗ ਦੇ ਵਿੱਚ ਚੌਲ ਬਣਦੇ ਪਏ ਆ। ਆਹ ਸਾਡੀਆਂ ਭੈਣਾਂ ਲੱਗੀਆਂ ਹੋਈਆਂ ਨੇ ਜੀ। ਭੈਣ ਜੀ ਕਿੱਥੋਂ ਜੇ ਤੁਸੀਂ? ਪਾਕਿਸਤਾਨ ਤੋਂ ਜੇ ਕਿ ਜਾਂ? ਅੱਛਾ, ਪਾਕਿਸਤਾਨ ਤੋਂ ਜੇ।
ਅਸੀਂ ਤੇ ਆ ਦੁਆਵਾਂ ਕਰਦੇ ਆ ਬਾਬਾ ਜੀ ਦੇ ਅੱਗੇ, ਤੁਸੀਂ ਦਿਲ ਕਰਦੀ ਗੱਲ ਕਰਦੇ ਜੇ।
ਓਏ ਕੀ ਬਾਤ ਹੈ, ਕੀ ਬਾਤ ਹੈ।
ਅਸੀਂ ਤਾਂ ਦੁਆਵਾਂ ਕਰਦੇ।
ਪ੍ਰਭ ਡੋਰੀ ਹਾਥ ਤੁਮਾਰੇ, ਪ੍ਰਭ ਡੋਰੀ ਹਾਥ ਤੁਮਾਰੇ, ਪ੍ਰਭ ਡੋਰੀ
ਧਾਰਮਿਕ ਵਿਚਾਰ ਵਟਾਂਦਰਾ। ਸੋ ਗਾਇਜ਼, ਇਹ ਬਿਲਡਿੰਗ 'ਚ ਅਸੀਂ ਜਾ ਰਹੇ ਹਾਂ ਜੀ ਹੁਣ।
ਹਾਥ ਤੁਮਾਰੇ।
ਆਓ ਜੀ, ਆਓ ਆਓ।
ਮਾਤਾ ਜੀ, ਮਜ਼ਾ ਆਇਆ ਦਰਸ਼ਨ ਕਰਕੇ?
ਆਨੰਦ ਹੀ ਆਨੰਦ ਗੁਰੂ ਪਿਆਰੇ।
ਕਿੱਥੋਂ ਆਏ ਜੇ?
ਅਸੀਂ ਪਟਿਆਲਾ ਜ਼ਿਲ੍ਹਾ ਹੈ, ਬੀਬੀਆਂ ਦਾ ਜਥਾ ਜੀ ਇਹ।
ਕਿੱਥੋਂ ਆਏ ਜੇ? ਪਟਿਆਲਾ ਜ਼ਿਲ੍ਹਾ। ਸਾਰੇ ਪਟਿਆਲਾ ਜ਼ਿਲ੍ਹੇ ਤੋਂ ਆਏ ਆ? ਅੱਛਾ, ਬੀਬੀਆਂ ਦਾ ਜੱਥਾ ਸਿਰਫ। ਕੀ ਬਾਤ ਹੈ, ਕੀ ਬਾਤ ਹੈ।
ਹਾਂ, ਅਸੀਂ ਜੀ ਸਤਿਗੁਰੂ ਹਜ਼ੂਰ ਸਾਹਿਬ ਵੀ ਚਾਲੀ ਬੀਬੀਆਂ ਗਈਆਂ ਤੇ ਸਾਡੇ ਨਾਲ ਭਾਈ ਕੋਈ ਵੀ ਨਹੀਂ ਹੁੰਦਾ।
ਵੇਖ ਲਓ ਵੀ। ਅਰੇ ਵਾਹ, ਕੀ ਬਾਤ ਹੈ, ਕੀ ਬਾਤ ਹੈ। ਆਹ ਕੀ ਬਾਤ ਹੈ।
ਲੰਗਰ ਗੁਰੂ ਦਾ ਕਿੱਧਰ ਹੈ?
ਕਿੱਧਰ ਆ ਜੀ ਆਹ ਰਸਤਾ?
ਵੇਖ ਕੇ ਮੇਰੇ ਖਿਆਲ ਉਹੀ ਹੈ ਸਾਹਮਣੇ, ਵੇਖੀ ਬਾਹਰ ਲੰਗਰ ਹੈਗਾ ਨਾ ਸਾਹਮਣੇ ਹੈਗਾ ਇਹ।
ਨਹੀਂ ਦੇ ਉਹ ਗੁਰੂ ਪਿਆਰ।
ਤੇ ਇੱਥੇ ਪਹਿਲੀ ਵਾਰੀ ਆਏ ਹੋ?
ਦੂਜੀ ਵਾਰੀ ਸਤਿਗੁਰ ਦੇ ਪਹਿਲਾਂ ਅਠਾਰਾਂ ਅਕਤੂਬਰ ਨੂੰ ਆਇਆ ਗੁਰੂ ਪਿਆਰੇ, ਬੜਾ ਆਨੰਦ।
ਅੱਛਾ, ਦੂਜੀ ਵਾਰੀ ਆਏ ਹੋ। ਬਈ ਵਾਹ, ਕੀ ਬਾਤ ਹੈ, ਕਿਆ। ਅੱਛਾ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਲੈ ਰਸਤਾ ਕੋਈ ਹੋਵੇ ਲੰਗਰ ਨੂੰ।
ਮਾਤਾ ਜੀ ਬਜ਼ੁਰਗ ਨੇ, ਪਰ ਮਾਤਾ ਜੀ ਦੀ ਹਿੰਮਤ ਜਿਹੜੀ ਹੈ ਨਾ, ਕੀ ਬਾਤ ਹੈ।
ਗੁਰੂ ਪਿਆਰਿਓ, ਤਿਹੱਤਰ ਸਾਲ ਦੀ ਉਮਰ ਆ,
ਤਿਹੱਤਰ ਸਾਲ ਦੀ।
ਬੀ ਐਡ ਕੀਤੀ ਆ ਚੁਹੱਤਰ ਚ, ਗੋਲਡ ਮੈਡਲ, first lady in Punjab tractor drive 'ਚ ਪਹਿਲਾ ਨਾਮ
ਅਰੇ ਅਰੇ ਵਾਹ, ਅਰੇ ਵਾਹ। ਅੱਛਾ, ਮੈਂ ਹੁਣ ਇਸ ਵਕਤ ਫਸਟ ਲੇਡੀ ਦਾ ਹੱਥ ਫੜਿਆ ਹੋਇਆ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਬੀਐਡ ਕੀਤੀ ਹੈ। ਹੈਂ ਹਾਂਜੀ, ਸਭ ਤੋਂ ਪਹਿਲਾਂ ਟਰੈਕਟਰ ਚਲਾਇਆ।
ਆ। ਨਹੀਂ, ਸਭ ਤੋਂ ਪਹਿਲਾਂ ਟਰੈਕਟਰ ਚਲਾਇਆ ਪੰਜਾਬ ਪੰਜਾਬ ਖੇਤੀ
ਅਰੇ ਵਾਹ, ਅਰੇ ਵਾਹ, ਕੀ ਬਾਤ ਹੈ ਮਾਤਾ ਜੀ।
ਤਿੰਨ ਸੌ ਵਿੱਘੇ ਦੀ ਖੇਤੀ।
ਇਹ ਤੇ ਫਿਰ ਪਰਮਾਤਮਾ ਦਾ ਹੀ ਹੱਥ ਫੜਿਆ ਹੋਇਆ ਜੀ ਮੈਂ।
ਕਹਿੰਦੀ ਹੈ ਵਾਹਿਗੁਰੂ, ਮੈਂ ਬਸ ਕੋਈ ਝਿੜਕ ਕੇ ਕੋਈ ਚਲੋ ਚਲੋ ਤੁਰੋ ਤੁਰੋ, ਸਭ ਦੇ ਪਾਸਪੋਰਟ ਬਣਾ।
ਧਿਆਨ ਨਾਲ, ਧਿਆਨ ਨਾਲ, ਥੋੜਾ ਗਿੱਲਾ ਜੇ।
ਹਾਂ ਗੁਰੂ ਫਿਰ ਉਹ ਗੁਰੂ ਨਾਨਕ ਆਪੇ ਲੈ ਗਏ।
ਉਹ ਤੇ ਗੱਲ ਹੈ ਹੀ ਹੈ ਜੀ, ਬਿਲਕੁਲ ਬਿਲਕੁਲ। ਇੱਥੋਂ ਤੱਕ ਵੀ ਲੈ ਕੇ ਆਏ ਆ।
ਉਹ ਇਹ ਰਾਣਾ ਜੀ ਨਹੀਂ ਬੈਠੇ?
ਲੈ ਮਾਤਾ ਜੀ ਪਛਾਣਨ ਦੇ ਆ। ਮਾਤਾ ਜੀ, ਤੁਹਾਡੀ ਨਜ਼ਰ ਨੁਜ਼ਰ ਵੀ ਓਕੇ ਰਿਪੋਰਟ ਆ ਹਨਾ?
ਹਾਂ, ਓਕੇ।
ਹੈਂ, ਪੁਰਾਣੀਆਂ ਖੁਰਾਕਾਂ ਖਾਧੀਆਂ।
ਰਾਣਾ ਜੀ ਨੂੰ ਮਿਲਣਾ ਜੀ।
ਰਾਣਾ ਰਾਣਾ ਕਿਹੜਾ ਰਾਣਾ?
ਇਹ ਟੇਕਰ।
ਰਾਣਾ ਸ਼ਾਹਿਦ?
ਨਹੀਂ, ਰਾਣਾ ਟੇਕਰ ਜੀ ਤੇ ਲੰਗਰ ਦੀ ਜ਼ਿੰਮੇਵਾਰੀ ਹੈ।
ਗੁਰੂ ਕਾ ਲੰਗਰ, ਗੁਰੂ ਕਾ ਲੰਗਰ, ਗੁਰਦੁਆਰਾ ਦਰਬਾਰ ਸਾਹਿਬ ਸ਼੍ਰੀ ਕਰਤਾਰਪੁਰ ਸਾਹਿਬ, ਪੰਜਾਬ ਪਾਕਿਸਤਾਨ।
ਬੈਠੋ ਆ ਜੰਦ।
ਹਾਂ, ਆਓ ਲੰਗਰ ਛਕਦੇ ਨਾਲੇ ਸੱਚੇ ਪਾਤਸ਼ਾਹ।
ਬਿਲਕੁਲ ਜੀ, ਬਿਲਕੁਲ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਧਿਆਨ ਨਾਲ, ਧਿਆਨ ਨਾਲ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਸੰਗਤ ਜੀਓ, ਲੰਗਰ ਲੋੜ ਅਨੁਸਾਰ ਲਵੋ ਜੀ, ਲੰਗਰ ਜੂਠਾ ਨਾ ਛੱਡੋ ਜੀ। ਲੰਗਰ ਹਾਲ ਵਿੱਚ ਗੱਲਾਂ ਨਾ ਕਰੋ, ਲੰਗਰ ਹਾਲ ਵਿੱਚ ਸਿਰ ਢੱਕ ਕੇ ਰੱਖੋ, ਲੰਗਰ ਹਾਲ ਵਿੱਚ ਸਫਾਈ ਰੱਖੋ, ਬਰਤਨ ਬਾਹਰ ਲੈ ਕੇ ਜਾਣਾ ਮਨਾ, ਆਪਣੇ ਕੀਮਤੀ ਸਮਾਨ ਦਾ ਧਿਆਨ ਰੱਖੋ ਤੇ ਥੱਲੇ ਮਾਇਆ ਗੋਲਕ ਵਿੱਚ ਪਾਓ ਜੀ। ਠੀਕ ਹੈ ਜੀ, ਐਂਟਰੀ ਕਰਦੇ ਹਾਂ ਜੀ ਲੰਗਰ ਹਾਲ ਦੇ ਵਿੱਚ। ਹੁਣ ਪਤਾ ਲੱਗਾ ਵੀ ਰੌਣਕ ਦਾ,
ਕਹਿੰਦੇ ਬਾਹਰ
ਫੁੱਲ ਰੌਣਕਾਂ ਲੱਗੀਆਂ ਹੋਈਆਂ ਨੇ ਤੇ ਲੰਗਰ ਦੀ ਖੁਸ਼ਬੂ ਬਾਈ, ਓਏ ਹੋਏ ਹੋਏ ਹੋਏ। ਇਧਰੋਂ ਲਵਾਂਗੇ ਜੀ ਪਲੇਟਾਂ। Thank you Davinder ਭਾਜੀ। ਬਾਈ ਚੱਲਦੇ ਹਾਂ, ਲੰਗਰ ਛਕਦੇ ਹਾਂ। ਬਾਈ ਕੀ ਸਿਫਤ ਕਰਾਂ ਗੁਰੂ ਕੇ ਲੰਗਰ ਦੀਆਂ, ਇੱਥੇ ਕੋਈ ਅਮੀਰ ਗਰੀਬ ਨਹੀਂ, ਕੋਈ ਉੱਚਾ ਨੀਵਾਂ ਨਹੀਂ, ਸਭ ਇੱਕੋ ਪੰਗਤ 'ਚ ਬਹਿ ਕੇ ਲੰਗਰ ਖਾ ਰਹੇ ਆ ਜੀ। ਇਹਨਾਂ ਦੇ ਵਿੱਚ ਕਈ ਪਾਕਿਸਤਾਨੀ ਵੀਰ ਨੇ, ਪਾਕਿਸਤਾਨੀ ਫੈਮਲੀਜ਼ ਨੇ ਤੇ ਜਾਂ ਫਿਰ ਆਪਣੀਆਂ ਪੰਜਾਬੀ ਫੈਮਲੀਜ਼ ਨੇ। ਤੇ ਸਫਾਈ ਅਲਟੀਮੇਟ ਬਾਈ, ਕੋਈ ਜਵਾਬ ਹੀ ਨਹੀਂ ਹੈਗਾ ਗੁਰੂ ਘਰ ਦੀ ਸਫਾਈ ਦਾ। ਕਿਆ ਬਾਤ ਹੈ, ਕਿਆ ਸੇਵਾ ਹੋ ਰਹੀ ਹੈ ਬਾਈ। ਸੋ ਗਾਇਸ, ਲੰਗਰ ਦੀ ਦਾਲ ਸੇਵਾ ਹੋ ਰਹੀ ਹੈ ਜੀ ਪੂਰੇ ਜ਼ੋਰਾਂ ਤੇ। ਹਾਂਜੀ, ਚਾਵਲ।
ਉਹਦੀ ਮਾਤਾ ਦੀ ਰਿਸ਼ਤੇਦਾਰੀ ਹੈ ਇੱਥੇ।
ਹੂੰ ਅੱਛਾ।
ਉਹ ਮਾਤਾ ਦੀ। ਜਿਹਨੇ ਜਿਹਦਾ ਨਾਂ ਲੈ ਰਹੀ ਨਾ ਉਹ।
ਬਾਈ ਲੰਗਰ ਦੇ ਸਵਾਦ ਦਾ ਕਿਤੇ ਕੋਈ ਜੋੜ ਨਹੀਂ ਹੈਗਾ, ਜਿੰਨਾ ਮਰਜ਼ੀ ਤੁਸੀਂ ਕਿਤੇ ਵੀ ਘੁੰਮ ਆਓ। ਬਾਈ ਚਾਵਲ ਖਾ ਲਏ ਦਾਲ ਦੇ ਨਾਲ, ਹੁਣ ਪ੍ਰਸ਼ਾਦਾ ਲਿਆ ਜੀ ਇੱਕ, ਤੇ ਪ੍ਰਸ਼ਾਦੇ ਦਾ ਬਾਈ ਸਾਈਜ਼ ਵੇਖੋ, ਕਿਆ ਹੀ ਬਾਤ ਹੈ। ਤੇ ਨਾਲ ਚਾਹ ਪਾ ਕੇ ਨੇ ਜੀ ਗਲਾਸ 'ਚ, ਚਲੋ ਛਕਦੇ ਹਾਂ।
ਕੀ ਲੈਣਾ? ਮੈਂ ਤਾਂ ਕਹਿੰਦਾ ਸੀ
ਭਾਂਡੇ ਲੈ ਕੇ ਜਾਂਦੇ ਆ ਜੀ। ਮਾਤਾ ਜੀ ਛਕ ਲਿਆ ਲੰਗਰ? ਇਹ ਕਿਆ ਬਾਤ ਹੈ, ਕਿਆ ਬਾਤ ਹੈ। ਇਹ ਹਾਲ ਆ ਜਿੱਥੇ ਭਾਂਡੇ ਧੋਣ ਦੀ ਸੇਵਾ ਚੱਲਦੀ ਪਈ ਹੈ ਜੀ, ਆ ਵੇਖ ਸਕਦੇ ਹੋ ਤੁਸੀਂ। ਤੇ ਇੱਥੇ ਵੀ ਵੇਖੋ ਸਫਾਈ ਦੇ ਕਿਆ ਹੀ ਕਹਿਣੇ ਆ ਬਾਈ, ਕਿਆ ਬਾਤ ਹੈ।
ਜਰਾ। ਤੇ ਬਾਈ ਬਿਲਕੁਲ ਸਾਹਮਣੇ ਉਸ ਜਗ੍ਹਾ ਜੀ ਜਿੱਥੇ ਗੁਰੂ ਕਾ ਲੰਗਰ ਤਿਆਰ ਹੋ ਰਿਹਾ ਜੀ, ਵੇਖੋ ਇਹ ਬਾਈ ਬਣ ਰਹੀ ਹੈ ਚਾਹ, ਠੀਕ ਆ, ਭੱਠੀ ਦੇ ਉੱਪਰ ਗੈਸ ਵਾਲੀ ਭੱਠੀ ਆ। ਤੇ ਇਹ ਬਾਈ ਚਾਵਲ ਉੱਤੇ ਅਖਬਾਰ ਰੱਖ ਕੇ ਜਰਦਾ ਬਣਦਾ ਵਾ ਜਰਦਾ।
ਹਾਂਜੀ ਬਾਬਾ ਜੀ,
ਤੁਸੀਂ ਕਿੱਥੋਂ ਜੇ?
ਇੱਥੋਂ ਦੇ ਕੋਈ
ਕਿ ਕਿਹੜਾ ਪਿੰਡ ਆਪਣਾ? ਦੋਦਾ ਪਿੰਡ। ਅੱਛਾ ਅੱਛਾ ਅੱਛਾ, ਮੁਹੰਮਦ ਅਨਵਰ। ਤੇ ਬਾਈ ਤੜਕੇ ਦਾ ਸਮਾਨ ਕੱਟਿਆ ਹੋਇਆ ਵੇਖੋ, ਤੁਸੀਂ ਵੇਖ ਸਕਦੇ ਹੋ ਹਨਾ। ਤੇ ਇਹ ਭਾਜੀ ਕੀ ਨੋਟ ਕਰੀ ਜਾਂਦੇ ਹੋ?
ਇਹ ਭਾਈ ਜੀ ਜੋ ਕੁਛ ਪੱਕਣਾ, ਕੋਈ ਲਿਆਉਣਾ, ਕੋਈ ਨਵੀਂ ਚੀਜ਼ ਲਿਆਉਣੀ।
ਅੱਛਾ,
ਹਾਂਜੀ, ਆਹ ਚੀਜ਼ਾਂ ਕੋਈ ਦੇਖਣਾ ਵੀ ਕੀ ਚੀਜ਼।
ਇੱਕ ਚੀਜ਼ ਵੇਖਿਆ ਮੈਂ, ਸਿਸਟਮ ਬਹੁਤਾ ਹੀ ਵਧੀਆ ਬਣਾਇਆ ਹੋਇਆ ਹਨਾ।
ਚਲੋ ਜੀ, ਮਿਹਰਬਾਨੀ ਹੈ, ਮਿਹਰਬਾਨੀ ਜੇ ਪਸੰਦ ਆਇਆ ਤੇ।
ਜਾਣੀ ਕਿ ਤੁਸੀਂ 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 ਇੱਥੇ ਲੰਗਰ ਲੰਗਰ ਕਮਾਂਡਰ ਹੋ ਹੈਂ?
ਹਾਂਜੀ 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 ਹਾਂਜੀ।
ਕਿਹੜਾ ਸਮਾਨ ਆਇਆ, ਕਿੰਨਾ ਆਇਆ, ਕਿੰਨੇ ਦਾ ਆਇਆ, ਕੀ ਹਿਸਾਬ ਕਿਤਾਬ ਆ?
ਕੀ ਆ, ਕੀ ਲਿਆਉਣਾ ਅੱਗੋਂ।
ਅੱਛਾ, ਕੀ ਸ਼ੁਭ ਨਾਮ ਕੀ ਆਪਣਾ?
ਮੇਰਾ ਨਾਮ ਮੁਹੰਮਦ ਆਬਦ ਖਾਨ,
ਮੁਹੰਮਦ ਆਬਿਦ ਖਾਨ। ਤੇ ਕਿਹੜਾ ਪਿੰਡ ਜੀ ਆਪਣਾ?
ਮੰਡਿਆਲੀ।
ਮੰਡਿਆਲੀ। ਠੀਕ ਹੈ ਠੀਕ ਹੈ।
ਹਾਂਜੀ,
ਤੇ ਇੱਥੇ ਹੁਣ ਤੁਸੀਂ ਤਨਖਾਹ ਤੇ ਲੱਗੇ ਦੇ ਹੋ?
ਸੇਵਾ ਵੀ ਆ ਬਹੁਤੀ ਤੇ ਸਾਨੂੰ ਸੇਵਾ ਦਾ।
ਸੇਵਾ ਤੇ ਹੈ ਹੀ ਹੈ ਓਏ, ਤੇ ਬੜੇ ਚੰਗੇ ਕਰਮ ਕੀਤੇ ਤੁਸੀਂ।
ਹਾਂਜੀ, ਤੇ ਤੇ ਤਨਖਾਹ ਵੀ ਹੈ ਜੀ।
ਅੱਛਾ, ਤਨਖਾਹ ਵੀ ਹੈਗੀ ਆ, ਠੀਕ ਹੈ ਠੀਕ ਹੈ।
ਹਾਂਜੀ, ਕੱਲ੍ਹ ਸਾਡੇ ਪਿੰਡ ਦੇ ਬੰਦੇ ਵੀ ਆਏ ਸੀ ਮਿਲ ਕੇ।
ਚਲੋ ਅੱਜ ਅੱਜ ਪਾਕਿਸਤਾਨੀ ਬਹੁਤ ਘੱਟ ਆਏ ਆ।
ਅੱਜ ਉਹ ਘੱਟ ਆਏ ਆ, ਛੁੱਟੀਆਂ ਪਿੱਛੇ ਗਈਆਂ ਨਾ, ਛੁੱਟੀਆਂ ਦੇ ਵਿੱਚ ਬੜੇ ਆਉਂਦੇ ਰਹੇ ਆ।
ਅੱਜ ਹੈ ਵੀ ਸੋਮਵਾਰ ਸੀ ਨਾ, ਵਰਕਿੰਗ ਡੇ ਸੀਗਾ, ਉਹਦੇ ਕਰਕੇ।
ਹਾਂਜੀ, ਵਰਕਿੰਗ ਡੇ ਅੱਜ, ਜੁਮਾ, ਹਫਤਾ ਤੇ ਇਤਵਾਰ।
ਚਲੋ ਜੀ, ਬੜਾ ਵਧੀਆ ਲੱਗਾ ਜੀ ਤੁਹਾਨੂੰ ਮਿਲ ਕੇ ਜਨਾਬ, ਬਹੁਤ ਖੁਸ਼ੀ ਹੋਈ ਆ।
ਮਿਹਰਬਾਨੀ ਭਾਜੀ, ਮਿਹਰਬਾਨੀ। ਕੋਈ ਸਾਡੇ ਵੱਲੋਂ ਕੋਈ ਪਰੇਸ਼ਾਨੀ ਕੋਈ
ਨਾ ਨਾ ਨਾ, ਮੈਂ ਕਿਹਾ ਇੱਦਾਂ ਲੱਗਣ ਦਿਆ ਵੀ ਜਿਸ ਤਰ੍ਹਾਂ ਅਸੀਂ ਆਪਣੇ ਉੱਥੇ ਫਿਰਦੇ ਆ ਕਿ ਇੱਕੋ ਹੀ ਕੰਮ ਆ।
ਨਹੀਂ? ਨਹੀਂ, ਉਹਦੇ ਨਾਲੋਂ ਬਹੁਤਾ ਹੋਏਗਾ ਜੀ ਮੁਹੱਬਤ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਭਾਜੀ, ਉਹਦੇ ਨਾਲੋਂ ਬਹੁਤੀ ਪਿਆਰ ਮੁਹੱਬਤ ਹੋਏਗੀ।
ਦਵਿੰਦਰ ਭਾਜੀ ਵੀ ਆ ਕੇ ਮਿਲਦੇ ਪਏ। ਹਾਂ ਹਾਂ ਹਾਂ, ਸਹੀ ਗੱਲ ਆ। ਪਿਆਰ ਮੁਹੱਬਤ ਤੇ ਪਤਾ ਨਹੀਂ ਲੱਗਦਾ ਭਾਜੀ ਅਸੀਂ ਉੱਧਰ ਆ ਕੇ ਜਾਂ ਇੱਧਰ ਆ।
ਇੱਕ ਗੱਲ ਇਹ ਹੈ ਕਿ
ਸਾਡੇ ਵੱਲੋਂ ਕੋਈ ਕਿਸੇ ਕਿਸਮ ਦੀ ਨਹੀਂ,
ਹਾਂਜੀ, ਇੱਕੋ ਗੱਲ ਇੱਕੋ ਗੱਲ ਇੱਕੋ
ਮਤਲਬ ਚੀਜ਼ ਤੇ ਸਾਰੀ ਇੱਕ ਹੀ, ਇਹ ਸਰਕਾਰਾਂ ਨੇ ਕੰਮ
ਪੰਜਾਬ ਇੱਕ ਹੀ ਸੀ।
ਇੱਕ ਹੀ ਇੱਕ ਹੀ ਇੱਕ ਹੀ।
ਖਰਾਬ ਕਰਤਾ ਜੀ।
ਤੁਹਾਡਾ ਤੁਹਾਡਾ ਭਾਈ ਫਿਰ ਕਦੀ ਦਿਲ ਕਰਦਾ ਵਾ ਵੀ ਇਹ ਇੱਕ ਹੀ ਹੋ ਜੇ?
ਬਿਲਕੁਲ ਇਸੇ ਤਰ੍ਹਾਂ। ਅਸੀਂ ਤੇ ਦੁਆਵਾਂ ਕਰਦੇ ਆ ਬਾਬਾ ਜੀ ਦੇ ਅੱਗੇ, ਤੁਸੀਂ ਦਿਲ ਕਰਦੀ ਗੱਲ ਕਰਦੇ ਜੇ।
ਓਏ ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ।
ਅਸੀਂ ਤਾਂ ਦੁਆਵਾਂ ਕਰਦੇ, ਅਸੀਂ ਤਾਂ ਦੁਆਵਾਂ ਕਰਦੇ ਆ ਵੀ ਇਹ ਬਾਰਡਰ ਇੱਥੋਂ ਚੁੱਕੀ ਜਾ ਤੇ ਕਿਤੇ ਦੂਰ ਚਲੀ ਜਾਏ ਤੇ ਇਕੱਠੇ ਰਹੀਏ। ਅਸੀਂ ਵੀ ਜਾ ਕੇ ਫਿਰ ਕੇ ਆਈਏ ਤੁਹਾਡੇ ਕੋਲ।
ਆ ਕੀ ਲਿਖਿਆ ਜੀ ਉਰਦੂ 'ਚ?
ਇਹ ਦੇਖ ਲਓ, ਉਹ ਗਲਤੀ ਹੋ ਗਈ ਜੀ।
ਕੀ ਲਿਖਿਆ?
ਇਹ ਕੁਕਿੰਗ ਆਇਲ।
ਅੱਛਾ, ਕੁਕਿੰਗ ਆਇਲ, ਉਰਦੂ 'ਚ ਅੰਗਰੇਜ਼ੀ ਹੈ।
ਉਰਦੂ।
ਕਿਆ ਬਾਤ ਹੈ, ਕਿਆ ਬਾਤ ਹੈ। ਤੇ ਇੱਧਰ ਬਈ ਆਹ ਦੇਗ ਦੇ ਵਿੱਚ ਚੌਲ ਬਣਦੇ ਪਏ ਆ।
ਬਾਬਾ ਜੀ ਚੁੱਕ ਸਕਦੇ ਇੱਕ ਮਿੰਟ? ਆਪ ਧੋਤੇ ਆ ਜੀ।
ਕਿਆ ਬਾਤ ਹੈ ਜੀ, ਕਿਆ ਬਾਤ ਹੈ, ਕਿਆ ਬਾਤ ਹੈ। ਤੇ ਇੱਧਰ ਦਾਲਾਂ। ਸੋ ਬਈ ਲੰਗਰ ਹਾਲ ਦੀ ਇੱਕ ਵਾਰੀ ਸਫਾਈ ਚੈੱਕ ਕਰੋ ਤੁਸੀਂ, ਅਲਟੀਮੇਟ ਸਫਾਈ ਆ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੇ ਇੱਧਰ ਬਈ ਪ੍ਰਸ਼ਾਦਾ ਬਣਦਾ ਪਿਆ ਵੇਖੋ, ਆ ਸਾਡੀਆਂ ਭੈਣਾਂ ਲੱਗੀਆਂ ਹੋਈਆਂ ਨੇ ਜੀ। ਭੈਣ ਜੀ ਕਿੱਥੋਂ ਜੇ ਤੁਸੀਂ? ਪਾਕਿਸਤਾਨ ਤੋਂ ਜੇ ਕਿ ਜਾਂ? ਅੱਛਾ, ਪਾਕਿਸਤਾਨ ਤੋਂ ਜੇ। ਅੱਛਾ, ਸੇਵਾਦਾਰ ਜੇ। ਇੱਕ ਇੱਧਰ ਭੈਣ ਸਾਡੀ ਲੋਹ ਦੇ ਉੱਪਰ ਫੁਲਕੇ ਲਾ ਰਹੀ ਆ ਤੇ ਇੱਧਰ ਵੇਲੇ ਜਾ ਰਹੇ ਨੇ। ਠੀਕ ਹੈ ਭੈਣ ਜੀ, ਕੀ ਨਾਂ ਜੀ ਆਪਣਾ? ਹਾਂਜੀ, ਅੱਛਾ ਅੱਛਾ, ਤੁਹਾਡੀ ਮੈਂ ਪਹਿਲਾਂ ਵੀ ਇੱਕ ਵੀਡੀਓ ਦੇ ਵਿੱਚ ਵੇਖਿਆ ਸੀ ਤੁਹਾਡਾ ਨਾਂ। ਤੇ ਇੱਧਰ ਥੱਲੇ ਪੇੜੇ ਹੋ ਰਹੇ ਨੇ ਬਾਈ। ਇੱਧਰ ਵੀ ਵੇਖੋ ਸਫਾਈ, ਕਿਆ ਬਾਤ ਹੈ।
ਤੇ ਮੂੰਹ ਵੀ ਲੱਗੀ ਹੈ ਪੱਕੇ ਬੜੇ ਕਮਾਲ ਦੇ ਕਰਦੇ
ਹਾਂਜੀ, A to Z ਜਿੰਨਾ ਦਵਿੰਦਰ ਭਾਜੀ ਕੰਮ ਹੋਇਆ ਨਾ, ਪਰਫੈਕਟ ਕੰਮ ਹੋਇਆ ਪੂਰੀ ਇੱਕ।
ਸਾਰਾ ਸਫਾਈ ਹੰਡਰਡ ਵਨ ਪਰਸੈਂਟ।
ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਖੂਬਸੂਰਤੀ ਦੇਖੋ ਕਰਤਾਰਪੁਰ ਦੀ ਤੇ ਅੱਖਾਂ ਠੰਡੀਆਂ ਹੋ ਜਾਂਦੀਆਂ। ਚਿੱਟੇ ਰੰਗ ਦਾ ਮਾਰਬਲ ਲੱਗਾ ਹਰ ਪਾਸੇ ਤੇ ਜਦੋਂ ਵੀ ਤੁਹਾਡੀ ਨਜ਼ਰ ਪੈਂਦੀ ਹੈ ਗੁਰਦੁਆਰਾ ਕਰਤਾਰਪੁਰ ਤੇ, ਤੇ ਤੁਹਾਡੀਆਂ ਅੱਖਾਂ ਨੂੰ ਠੰਡਕ ਮਿਲਦੀ ਹੈ। ਬਾਬਾ ਗੁਰੂ ਨਾਨਕ ਜਿਨ੍ਹਾਂ ਨੇ ਅਮਨ ਦਾ ਪੈਗਾਮ ਦਿੱਤਾ, ਭਾਈਚਾਰੇ ਦਾ ਪੈਗਾਮ ਦਿੱਤਾ ਤੇ ਪੂਰੀ ਦੁਨੀਆ ਦੇ ਵਿੱਚ ਬਾਬਾ ਗੁਰੂ ਨਾਨਕ ਨੂੰ ਮੰਨਣ ਵਾਲਿਆਂ ਦੀ ਬਹੁਤ ਵੱਡੀ ਤਾਦਾਦ ਮੌਜੂਦ ਹੈ ਤੇ ਇਹ ਉਹਨਾਂ ਦੀ ਆਖਰੀ ਆਰਾਮਗਾਹ ਹੈ। ਇੱਥੇ ਬਾਬਾ ਜੀ ਨੇ ਖੇਤੀਬਾੜੀ ਕੀਤੀ, ਇੱਥੇ ਮਿਹਨਤ ਕੀਤੀ ਤੇ ਦੁਨੀਆ ਨੂੰ ਪੈਗਾਮ ਦਿੱਤਾ ਕਿ ਤੁਸੀਂ ਅਗਰ ਕੁਝ ਵੀ ਹਾਸਲ ਕਰਨਾ ਚਾਹੁੰਦੇ ਹੋ ਤੇ ਮਿਹਨਤ ਕਰਨੀ ਪਏਗੀ, ਮਿਹਨਤ ਤੋਂ ਬਿਨਾਂ ਤੁਹਾਨੂੰ ਕੁਝ ਵੀ ਨਹੀਂ ਮਿਲੇਗਾ। ਤੇ ਤੁਸੀਂ ਬਾਬੇ ਦੇ ਦਰ ਤੇ ਜਦੋਂ ਵੀ ਆਉਂਦੇ ਹੋ, ਤੁਹਾਨੂੰ ਖਾਣਾ ਮਿਲਦਾ ਹੈ, ਲੰਗਰ ਮਿਲਦਾ ਹੈ ਤੇ ਤਿੰਨ ਟਾਈਮ ਮਿਲਦਾ ਹੈ। ਦੁਨੀਆ ਭਰ ਦੇ ਵਿੱਚ ਕਿਸੇ ਵੀ ਗੁਰਦੁਆਰੇ ਚਲੇ ਜਾਓ, ਤੁਹਾਨੂੰ ਉੱਥੇ ਲੰਗਰ ਮਿਲੇਗਾ। ਇਹ ਬਹੁਤ ਵੱਡੀ ਸੇਵਾ ਹੈ ਜਿਹੜੀ ਸਿੱਖ ਮਜ਼ਹਬ ਹਰ ਆਮ ਤੇ ਖਾਸ ਬੰਦੇ ਦੀ ਕਰ ਰਿਹਾ ਹੈ, ਹਰ ਮਜ਼ਹਬ ਦੇ ਬੰਦੇ ਦੀ ਕਰ ਰਿਹਾ ਹੈ ਤੇ ਇਹ ਹੀ ਚੀਜ਼ ਹਰ ਮਜ਼ਹਬ ਤੋਂ ਮੁਨਫਰਿਦ ਕਰਦੀ ਏ ਸਿੱਖ ਮਜ਼ਹਬ ਨੂੰ ਕਿ ਸਿੱਖ ਮਜ਼ਹਬ ਦੇ ਕਿਸੇ ਵੀ ਗੁਰਦੁਆਰੇ ਚਲੇ ਜਾਓ, ਤੁਹਾਨੂੰ ਉੱਥੇ ਤਿੰਨ ਟਾਈਮ ਫ੍ਰੀ ਖਾਣਾ ਮਿਲੇਗਾ, ਤੁਹਾਨੂੰ ਉੱਥੇ ਤਿੰਨ ਟਾਈਮ ਫ੍ਰੀ ਲੰਗਰ ਮਿਲੇਗਾ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟ ਕਰਕੇ ਦੱਸਿਆ ਜੇ। ਬਹੁਤ ਸ਼ੁਕਰੀਆ।